ਹਾਂ, ਚਲ ਗਏ ਮਾਸੀ ਹੋਰੀ?
ਆਹੋ, ਚਲ ਗਏ ਆ। ਤੇ ਉਹ ਮੈਂ 500 ਕੁੜੀ ਦੀ ਸ਼ਗਨ ਪਾਇਆ ਸੀ ਉਹਨਾਂ ਦੀ ਨੂੰ, ਤੇ 500 ਮੁੰਡੇ ਨੂੰ ਪਾਇਆ ਸੀ, ਤੇ 1000 ਰੁਪਏ ਦੇ ਦਿਓ ਮੈਨੂੰ।
ਅੱਛਾ, 1000 ਰੁਪਏ ਦੇ ਦੇ। ਤੇ ਉਹਨਾਂ ਨੀ ਕੋਈ ਪਾਇਆ ਸ਼ਗਨ ਕੋਈ ਕਿਤੇ?
ਆਹੋ, ਦੇ ਗਏ ਆ, 500 ਆਪਣੀ ਕੁੜੀ ਨੂੰ ਦੇ ਗਏ, 500 ਹੀ ਆਪਣੇ ਮੁੰਡੇ ਨੂੰ ਦੇ ਗਏ ਆ।
ਤੇ ਫਿਰ ਤੇਰਾ ਹਿਸਾਬ ਬਰਾਬਰ ਨਾ ਹੋ ਗਿਆ?
ਕਿੱਦਾਂ ਬਰਾਬਰ ਹੋ ਗਿਆ? ਉਹਨਾਂ ਨੂੰ ਮੈਂ 1000 ਰੁਪਏ ਦਿੱਤਾ ਜਿਹੜਾ ਤੁਸੀਂ ਦੇਣਾ ਮੈਨੂੰ।
ਅੱਛਾ, ਜਿਹੜਾ ਉਹਨਾਂ ਦਿੱਤਾ ਉਹ ਤੂੰ ਰੱਖਣਾ ਵਾ?
ਆਹੋ।
ਤੇ ਜਿਹੜਾ ਤੂੰ ਦਿੱਤਾ ਉਹ ਮੇਰੇ ਪੱਲਿਓਂ।
ਏਦਾਂ ਹੀ ਹੁੰਦਾ ਵਾ, ਜਿਹੜਾ ਸ਼ਗਨ ਦੇ ਕੇ ਗਏ ਉਹ ਮੈਂ ਹੀ ਰੱਖੂੰਗੀ, ਜਿਹੜੇ ਮੈਂ ਦਿੱਤਾ ਕੋਲੋਂ ਉਹ ਤੁਸੀਂ ਦੋਗੇ।
ਹੈ ਦੱਸ, ਤੇਰਾ ਇਹ ਕਿਹੜਾ ਕਮਲਾ ਜਿਹਾ ਹਿਸਾਬ ਹੈ?
ਇਹ ਕੋਈ ਨਵੀਂ ਗੱਲ ਹੈ ਵੀ ਏਦਾਂ ਹੀ ਹੁੰਦਾ। ਹੁਣ ਜਦੋਂ ਉਹ ਸ਼ਗਨ ਦੇ ਕੇ ਗਏ, ਮੈਂ ਹੀ ਵਰਤਦੀ ਹਰ ਜਗ੍ਹਾ ਜਾ ਕੇ, ਦੇਣਾ ਕਰਨਾ ਕਿੱਦਾਂ ਕਰਨਾ ਮੈਂ ਹੀ ਸੋਚਦੀ, ਮੈਂ ਹੀ ਕਰਦੀ ਆ।
ਹਾਂ, ਪੱਲਿਓਂ ਕਰਦੀ ਹੈ, ਮੇਰੇ ਕੋਲ ਕਰਦੀ ਹੈ ਤੂੰ ਲੈ ਕੇ।
ਹਾਂ, ਤੁਹਾਡੇ ਕੋਲ ਕਰਦੀ ਆ ਤੇ ਤੁਹਾਡੇ ਕੋਲ ਕਰਨਾ, ਮੈਂ ਬਾਹਰੋਂ ਕਿਸੇ ਕੋਲ ਲੈ ਕੇ ਆਉਣਾ?
ਤੇ ਦੇਣੇ ਮੈਨੂੰ ਦੇਣੇ ਨਹੀਂ ਮੁੜ ਕੇ ਤੂੰ ਮੁੜ ਕੇ?
ਤੁਹਾਨੂੰ ਥੋੜੀ ਦੇਣੇ, ਉਹ ਤੇ ਮੇਰੇ ਆ ਨਾ, ਜਿਹੜਾ ਸ਼ਗਨ ਦੇ ਕੇ ਗਏ ਆ ਉਹ, ਉਹ ਤੇ ਮੇਰੇ ਆ।
ਉਹ ਤੂੰ ਕਿੱਥੋਂ ਮੈਥ ਪੜ੍ਹਿਆ ਵਾ, ਕਿੱਥੋਂ ਹਿਸਾਬ ਕੀਤਾ ਤੂੰ ਪੜ੍ਹਿਆ?
ਇਹ ਹਿਸਾਬ ਦੁਨੀਆ ਦਾ ਐਂ ਹੀ ਚੱਲਦਾ, ਜਿਹੜਾ ਸ਼ਗਨ ਦੇਣਾ ਹੁੰਦਾ ਉਹ ਤੁਸੀਂ ਦੇਣਾ, ਜਿਹੜਾ ਕੋਈ ਸ਼ਗਨ ਦੇ ਕੇ ਗਿਆ ਉਹ ਮੇਰਾ ਹੋ ਗਿਆ। ਇਹ ਹਿਸਾਬ ਹੁਣ ਚੇਂਜ ਨਹੀਂ ਹੋ ਸਕਦੇ ਦੁਨੀਆ ਤੇ, ਵੱਲੀ ਗੱਲ ਨਾ ਕਰੋ।